ਦਿੰਦੇ ਸੀ ਕਿ ਕਰ ਦਿੰਦੇ ਸੀਗੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਕਰੀਏ, ਤੁਹਾਨੂੰ ਕੀ ਲੱਗਦਾ ਕਿ ਕਿਹੜੇ-ਕਿਹੜੇ ਕੰਮ ਜਾਂ ਕਿਹੜਾ-ਕਿਹੜਾ ਸੁਧਾਰ ਹੈ Shiromani Akali Dal ਦੇ ਵਿੱਚ ਹੋਣ ਵਾਲਾ ਹੈ, ਜਿਸ ਨੂੰ ਲੈ ਕੇ ਤੁਸੀਂ ਆਪਣੇ ਮੁੱਦੇ ਰੱਖੋਗੇ?
ਮੇਰੀਆਂ ਤੇ ਉਹੀ ਗੱਲਾਂ ਹੋਣਗੀਆਂ ਜੋ ਕੌਮ ਮਹਿਸੂਸ ਕਰਦੀ ਹੈ ਤੇ ਜੋ ਪੰਥਕ ਲੋਕ ਮਹਿਸੂਸ ਕਰਦੇ ਹੈ, ਜੋ ਪੰਜਾਬੀ ਮਹਿਸੂਸ ਕਰਦੇ। ਸੋ ਸਾਰੀਆਂ ਗੱਲਾਂ ਅਸੀਂ ਬਾਦਲ ਸਾਹਿਬ ਨਾਲ ਡਿਸਕਸ ਕਰਾਂਗੇ ਔਰ ਪੂਰੀ ਪਾਰਟੀ ਸਾਡੀ ਹੈ, ਉਹ ਜੋ ਮਹਿਸੂਸ ਕਰਦੀ ਹੈ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਤਕੜੇ ਹੋ ਕੇ ਉਹਨਾਂ ਦੇ ਸੁਧਾਰ ਵੀ ਕਰਾਂਗੇ ਔਰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਘਰ ਘਰ ਵੀ ਜਾਵਾਂਗੇ।
ਤਾਂ ਜੇਕਰ ਅਸੀਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਕੋਈ ਜ਼ਿੰਮੇਵਾਰੀ ਮਿਲ ਸਕਦੀ ਹੈ? ਕਿਉਂਕਿ ਖਡੂਰ ਸਾਹਿਬ ਸੀਟ ਜਿਹੜੀ ਹੈ ਕਿਤੇ ਨਾ ਕਿਤੇ ਪੰਥਕ ਮੰਨੀ ਜਾਂਦੀ ਹੈ, ਤਾਂ ਉਹ ਕਿਤੇ ਕਦਾਈ ਹੱਲੇ ਲੱਗ ਰਿਹਾ ਕਿ ਉੱਥੇ ਉਮੀਦਵਾਰ ਦੀ ਲੋੜ ਹੈ, ਤੁਹਾਡੇ ਵਰਗੇ ਧਾਕੜ ਉਮੀਦਵਾਰ ਦੀ ਲੋੜ ਹੈ ਜਿਹੜੇ ਜਾ ਕੇ ਪੰਥ ਦੀ ਨੁਮਾਇੰਦਗੀ ਕਰ ਸਕਣ। ਲੱਗਦਾ ਕਿ ਉੱਥੇ ਜੇਕਰ ਤੁਹਾਨੂੰ ਸੇਵਾ ਮਿਲਦੀ ਹੈ ਤਾਂ ਤੁਸੀਂ ਤਿਆਰ ਹੋ ਉਸ ਵਾਸਤੇ?
ਨਹੀਂ, ਮੈਂ ਕਦੀ ਨਹੀਂ ਜੀ ਸੋਚਿਆ, ਕਿਉਂਕਿ ਮੈਂ ਕਦੀ ਵੈਸੇ ਤੇ ਮੇਰਾ ਪਾਰਲੀਮੈਂਟ ਦੀ ਚੋਣ ਦਾ ਕਦੀ ਹੈ ਹੀ ਨਹੀਂ ਇਰਾਦਾ।
ਜੀ ਜੀ।
ਮੇਰਾ ਆਪਣਾ ਹੀ ਮਨ ਹੈ ਕਿ ਮੈਂ ਪਾਰਲੀਮੈਂਟ 'ਚ ਨਹੀਂ ਜਾਣਾ। ਉਹ ਬਾਕੀ ਕਿਸਮਤ ਪਰਮਾਤਮਾ ਦੇ ਹੱਥ 'ਚ ਹੈ, ਲਿਖਿਆ ਕੀ ਹੈ। ਤੇ ਪਰ ਸ਼ੌਕ ਹੁੰਦਾ ਨਾ, ਮੇਰੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਹੀ ਸ਼ੌਕ ਹੈ ਤੇ ਪੰਜਾਬ 'ਚ ਹੀ ਰਹਿਣ ਦਾ ਸ਼ੌਕ ਹੈ ਔਰ ਪੰਥਕ ਤੌਰ ਤੇ ਸਾਰੇ ਦੇਸ਼ ਵਿੱਚ ਜਾਂ ਵਿਦੇਸ਼ ਵਿੱਚ ਮੈਂ ਜਾ ਕੇ ਧਰਮ ਦੀ ਗੱਲ ਕਰ ਸਕਾਂ, ਉਹ ਮੇਰਾ ਸ਼ੌਕ ਹੈ।
ਬੀਬੀ ਜੀ, ਇੱਕ ਆਖਰੀ ਸਵਾਲ, ਜੇਕਰ ਅੱਜ ਦੀ ਅਸੀਂ ਗੱਲ ਕਰੀਏ ਤਾਂ ਤੁਹਾਨੂੰ ਸਸਪੈਂਡ ਕੀਤਾ ਗਿਆ ਸੀਗਾ ਤੇ ਅੱਜ ਉਹ ਸਸਪੈਂਸ਼ਨ ਵਾਪਸ ਲਈ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ, ਕਿਉਂਕਿ ਦਲਜੀਤ ਸਿੰਘ ਚੀਮਾ ਹੋਰੀ ਵੀ ਪਹੁੰਚੇ ਨੇ।
ਚਲੋ, ਪ੍ਰਧਾਨ ਸਾਹਿਬ ਮਾਲਕ ਨੇ ਜੀ, ਸਸਪੈਂਡ ਵੀ ਕਰ ਸਕਦੇ ਤੇ ਬਹਾਲ ਵੀ ਕਰ ਸਕਦੇ।
ਜੀ ਬਿਲਕੁਲ। ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ, ਮਤਲਬ ਆਪਣੇ ਘਰ ਚ ਆਏ ਹੋ, ਫਿਰ ਉਹੀ ਪਰਿਵਾਰ ਹੈਗਾ? ਕਿਉਂਕਿ ਜੇਕਰ ਅਸੀਂ 1.5 ਸਾਲ ਦੀ ਗੱਲ ਕਰੀਏ ਤਾਂ ਕਾਫੀ ਹੋਰ ਪਾਰਟੀਆਂ ਨੇ ਵੀ ਤੁਹਾਡੇ ਤੱਕ ਪਹੁੰਚ ਕੀਤੀ ਸੀਗੀ ਜਾਂ ਕਰਦੀਆਂ ਹੋਣਗੀਆਂ, ਕਦੀ ਮਨ ਨਹੀਂ ਕੀਤਾ ਕਿਸੇ ਹੋਰ ਪਾਰਟੀ ਚੱਲ ਜਾਈਏ? ਕਿਉਂਕਿ ਤੁਸੀਂ ਘਰੇ ਬੈਠੇ ਰਹੇ ਹੋ, ਤੁਸੀਂ ਨਹੀਂ ਗਏ ਹੈਗੇ।
ਦੇਖੋ, ਪੰਥ ਵਿੱਚ ਹੀ ਜੰਮੇ ਆ ਤੇ ਪੰਥ ਵਿੱਚ ਹੀ ਰਹਿਣਾ। ਸਦਾ ਸੇਵਾ ਖਾਲਸਾ ਪੰਥ ਦੀ ਬਖਸ਼ੀ ਹੈ ਔਰ ਖਾਸ ਕਰਕੇ ਸਾਡੇ ਪੁਰਖੇ ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਰਗਿਆਂ ਤੋਂ ਜਦੋਂ ਤੋਂ ਸ਼ੁਰੂ ਹੋਇਆ ਅਕਾਲੀ ਦਲ, ਜਦੋਂ ਤੋਂ ਸ਼ੁਰੂ ਹੋਈ ਸ਼੍ਰੋਮਣੀ ਕਮੇਟੀ, ਅਸੀਂ ਉਦੋਂ ਤੋਂ ਲੱਗੇ ਹੋਏ ਹਾਂ 103 ਸਾਲ ਤੋਂ ਲਗਾਤਾਰ। ਸੋ ਮਨ ਹੀ ਨਹੀਂ ਕਦੀ ਕਰਦਾ, ਕਿਉਂਕਿ ਮੇਰੀ ਸੋਚ, ਮੇਰੀ ਵਿਚਾਰਧਾਰਾ ਖਾਲਸਾ ਪੰਥ ਦੀ ਵਿਚਾਰਧਾਰਾ, ਇਸ ਕਰਕੇ ਦੂਸਰੀਆਂ ਪਾਰਟੀਆਂ ਦੀ ਵਿਚਾਰਧਾਰਾ Shiromani Akali Dal ਨਾਲੋਂ ਅਲੱਗ ਹੈ। ਇਸ ਕਰਕੇ ਮੈਂ ਤੇ ਇਹਨੂੰ ਛੱਡ ਹੀ ਨਹੀਂ ਸਕਦੀ ਜੀ।
ਸਾਰੀ ਪੰਥਕ ਧਿਰਾਂ ਇਕੱਠੀਆਂ ਹੋ ਰਹੀਆਂ ਨੇ, ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰਾਂ, ਲੱਗਦਾ ਕਿ ਵਾਕਈ ਇੱਕ ਵਾਰ ਫੇਰ ਬਲ ਮਿਲਣ ਵਾਲਾ ਹੈ Shiromani Akali Dal ਨੂੰ, ਜਾਂ ਆਉਣ ਵਾਲੇ ਸਮੇਂ 'ਚ ਇਹ ਵੀ ਲੱਗਦਾ ਕਿ ਭਾਜਪਾ ਨਾਲ ਵੀ ਗੱਠਜੋੜ ਹੋ ਸਕਦਾ ਹੈ ਜੀ?
ਇਹ ਤੇ ਪਾਰਟੀ ਦੇ ਸੀਨੀਅਰ ਲੀਡਰ ਨੇ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਨੇ, ਇਹ ਫੈਸਲੇ ਤੇ ਸਾਰਿਆਂ ਦੀ ਸਲਾਹ ਲੈ ਕੇ ਉਹਨਾਂ ਨੇ ਕਰਨੇ ਆ, ਕੀ ਚੱਲ ਰਿਹਾ ਕੀ ਨਹੀਂ। ਮੈਂ ਤੇ ਅਜੇ ਤੱਕ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ, ਰਾਬਤਾ ਨਹੀਂ ਕੀਤਾ।
ਰਾਬਤਾ ਨਹੀਂ ਕੀਤਾ ਹੈਗਾ।
ਔਰ ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਕੋਈ ਸਾਡੇ ਭੈਣ ਭਰਾ ਅਜੇ ਵੀ ਕੋਈ ਗੁੱਸੇ ਗਿਲੇ ਨੇ, ਉਹਨਾਂ ਨੂੰ ਠੀਕ ਕਰਾਂਗੇ ਔਰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਤਨ ਮਨ ਧਨ ਦੇ ਨਾਲ ਸੇਵਾ ਕਰਾਂਗੇ।
ਇਹਦਾ ਮਤਲਬ ਅਸੀਂ ਕਹਿ ਸਕਦੇ ਹਾਂ ਜਿਹੜੀ ਮਾਫੀ ਸੁਖਬੀਰ ਸਿੰਘ ਬਾਦਲ ਵੱਲੋਂ ਮੰਗੀ ਗਈ ਹੈ, ਪਿਛਲੇ ਦਿਨੀ ਵੀ ਉਹਨਾਂ ਨੇ ਹੱਥ ਜੋੜ ਕੇ ਅਪੀਲ ਕੀਤੀ ਸੀਗੀ ਤੁਹਾਡੇ ਅੱਗੇ ਕਿ ਤੁਸੀਂ ਵਾਪਸ ਆਓ, ਉਹਦਾ ਕੋਈ ਅਸਰ ਹੋਇਆ? ਵਾਕਈ ਅਸਰ ਹੋ ਰਿਹਾ ਤਾਂ ਹੀ ਵਾਪਸੀਆਂ ਹੋ ਰਹੀਆਂ ਨੇ?
ਵੈਸੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਜੀ, ਮੈਂ ਕਦੀ ਸੋਚ ਨਹੀਂ ਸਕਦੀ ਕਿ Shiromani Akali Dal ਦਾ ਪ੍ਰਧਾਨ ਸਾਡੇ ਕੋਲੋਂ ਮਾਫੀ ਮੰਗੇ, ਕਿਉਂਕਿ ਮੇਰੇ ਮਨ ਵਿੱਚ ਇੱਕ ਗੱਲ ਹੈ ਕਿ ਪ੍ਰਧਾਨ ਦੀ ਇੰਨੀ ਤਾਕਤ ਔਰ ਇੰਨੀ ਸ਼ਖਸੀਅਤ ਤਕੜੀ ਹੋਣੀ ਚਾਹੀਦੀ ਹੈ ਕਿ ਉਹਨਾਂ ਦਾ ਤੇ ਇੱਕ ਹੁਕਮ ਹੀ ਬੜਾ ਵੱਡਾ ਹੁੰਦਾ ਹੈ। ਸੋ ਮੈਂ ਇਸ ਗੱਲ ਨੂੰ ਵੀ ਮਹਿਸੂਸ ਕਰਦੀ ਹਾਂ, ਕਿਉਂਕਿ ਜਦੋਂ ਆਪਣੀ ਵੱਡੀ ਸ਼ਖਸੀਅਤ ਕੋਲੋਂ ਮੈਂ ਵਾਰ-ਵਾਰ ਕਹਾਂ ਕਿ ਮੇਰੇ ਕੋਲ ਕੋਈ ਮਾਫੀ ਮੰਗੇ ਜਾਂ ਕੁਝ, ਉਹ ਨਹੀਂ ਮੈਂ ਬਰਦਾਸ਼ਤ ਕਰਦੀ। ਪਰ ਇਹ ਜ਼ਰੂਰ ਹੈ ਕਿ ਸਾਰਿਆਂ ਨੂੰ ਏਕਤਾ ਦੀ ਅਪੀਲ ਉਹ ਕਰ ਰਹੇ ਹੈ, ਚੰਗੀ ਗੱਲ ਹੈ, ਇੱਕ ਇੱਕ ਤੇ ਦੋ 11।
ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਬੀਬੀ ਜਗੀਰ ਕੌਰ ਜੀ। ਤਾਂ ਤੁਸੀਂ ਦੇਖੋ ਕਿ ਅੱਜ ਵੱਡਾ ਜਿਹੜਾ ਇਕੱਠ ਹੈ ਉਹ ਕੀਤਾ ਗਿਆ ਹੈਗਾ। ਤਾਂ ਇਸੇ ਦੇ ਨਾਲ ਦਲਜੀਤ ਚੀਮਾ ਹੋਰੀ, ਦਲਜੀਤ ਚੀਮਾ ਜਿਹੜੇ Shiromani Akali Dal ਦੇ ਬੁਲਾਰੇ ਨੇ, ਉਹ ਵੀ ਆਪਣੀ ਟੀਮ ਦੇ ਨਾਲ ਬੈਠੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਦੇਖੋ ਕਿ ਅੱਜ ਵੱਡਾ ਇਕੱਠ ਜਿਹੜਾ ਹੈ, ਜੇਕਰ ਅਸੀਂ ਮਾਝੇ ਦੀ ਗੱਲ ਕਰੀਏ, ਮਾਝੇ ਤੋਂ ਵੀ ਇਸਤਰੀ ਵਿੰਗ ਦੀਆਂ ਜਿੰਨੀਆਂ ਬੀਬੀਆਂ ਨੇ ਉਹ ਵੀ ਅੱਜ ਪਹੁੰਚੀਆਂ ਨੇ, ਸਮਰਥਨ ਦੇਣ ਵਾਸਤੇ ਪਹੁੰਚੀਆਂ ਨੇ। ਦਲਜੀਤ ਸਿੰਘ ਚੀਮਾ ਵੀ ਸਾਡੇ ਨਾਲ ਨੇ, ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜ਼ੀ ਮੀਡੀਆ ਤੇ Zee Punjab Haryana Himachal.
ਬਹੁਤ ਮਿਹਰਬਾਨੀ ਜੀ।
ਚੀਮਾ ਸਾਹਿਬ, ਅੱਜ ਆਏ ਹੋ, ਚਾਰ ਚੰਨ ਲਾਏ ਹੈ। ਇਹ 1.5 ਸਾਲ ਪਹਿਲਾਂ ਤੁਸੀਂ ਆ ਜਾਂਦੇ ਤੇ ਸ਼ਾਇਦ ਹੋਰ ਚੰਨ ਲੱਗ ਜਾਂਦੇ।
ਦੇਖੋ, ਗੱਲ ਇਹ ਹੈ ਵੀ ਕੁਝ ਚੀਜ਼ਾਂ ਜਦੋਂ ਕੁਦਰਤ ਨੂੰ ਮਨਜ਼ੂਰ ਹੁੰਦੀਆਂ ਉਦੋਂ ਹੀ ਹੁੰਦੀਆਂ ਇਸ ਕਰਕੇ ਹੁਣ ਵੀ ਅੱਜ ਬੜਾ ਅੱਛੇ ਤਰੀਕੇ ਦੇ ਨਾਲ ਸਾਰਾ ਕਾਰਜ ਹੋ ਰਿਹਾ ਤੇ ਇਹਦੀ ਵੀ ਸਾਨੂੰ ਬਹੁਤ ਵੱਡੀ ਖੁਸ਼ੀ ਹੈ ਕਿਉਂਕਿ ਪਹਿਲਾਂ ਢੀਂਡਸਾ ਸਾਹਿਬ ਆਏ, ਉਹਨਾਂ ਦੇ ਆਉਣ ਦੇ ਨਾਲ ਵਰਕਰਾਂ ਦੇ ਵਿੱਚ ਬੜੀ ਵੱਡਾ ਜੋਸ਼ ਆਇਆ, ਖੁਸ਼ੀ ਆਈ।
ਜੀ। ਜੀ, ਹੂੰ ਹੂੰ
ਅੱਜ ਬੀਬੀ ਜੀ ਦੁਬਾਰਾ ਉਸੇ ਸਰਗਰਮੀ ਦੇ ਨਾਲ ਪਾਰਟੀ ਦੇ ਵਿੱਚ ਅੱਗੇ ਮੋਹਰੀ ਕਤਾਰ 'ਚ ਹੋ ਕੇ ਚੱਲਣ ਲੱਗੇ ਆ ਤੇ ਕੁਦਰਤੀ ਗੱਲ ਹੈ, ਇਹਦਾ ਬੜੀ ਵੱਡਾ ਹੌਸਲਾ ਜਿਹੜਾ ਇੱਕ ਜੋਸ਼ ਹੈ ਉਹ ਵਰਕਰਾਂ ਦੇ ਵਿੱਚ ਹੁੰਦਾ।
ਹੂੰ ਹੂੰ ਚੀਮਾ ਜੀ, ਜੇਕਰ ਅਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਕਰੀਏ, ਪ੍ਰਧਾਨ ਸਾਹਿਬ ਦੀ ਗੱਲ ਕਰੀਏ, ਕਿਉਂਕਿ ਜਦੋਂ ਤੋਂ ਹੀ ਉਹਨਾਂ ਨੇ ਮਾਫੀ ਮੰਗੀ ਹੈ ਸ੍ਰੀ ਅਕਾਲ ਤਖਤ ਸਾਹਿਬ ਖੜੇ ਹੋ ਕੇ ਕਿ ਜੇਕਰ ਸਾਡੇ ਟੈਨਿਓਰ ਦੇ ਵਿੱਚ ਕੋਈ ਗਲਤੀ ਹੋਈ ਹੈ, ਸਾਡੀ ਸਰਕਾਰ ਵੇਲੇ ਗਲਤੀ ਹੋਈ ਹੈ, ਤਾਂ ਅਸੀਂ ਮਾਫੀ ਮੰਗਦੇ ਹਾਂ ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਤੁਸੀਂ ਘਰ ਵਾਪਸੀ ਕਰੋ। ਲੱਗਦਾ ਕਿ ਉਹ ਮੁਆਫੀ ਦਾ ਹੀ ਅਸਰ ਦੇਖਣ ਨੂੰ ਮਿਲ ਰਿਹਾ? ਢੀਂਡਸਾ ਸਾਹਿਬ ਆਏ ਨੇ, ਬੀਬੀ ਜਗੀਰ ਕੌਰ ਹੋਰੀ ਆਏ ਨੇ।
ਦੇਖੋ, ਜਦੋਂ ਸੱਚੇ ਦਿਲੋਂ ਕੋਈ ਜਿਹੜੀ ਹੈ ਇਹੋ ਜਿਹੇ ਵੱਡੇ ਇਤਿਹਾਸਕ ਸਥਾਨ ਤੇ ਕੋਈ ਬੇਨਤੀ ਕਰਦਾ ਤਾਂ ਹਮੇਸ਼ਾ ਹੁੰਦਾ ਕਿ ਸੰਗਤ ਉਹਨੂੰ ਪੋਜ਼ਿਟਿਵਲੀ ਰਿਸਪੌਂਡ ਕਰਦੀ।
ਹੂੰ ਹੂੰ
ਉਹਨਾਂ ਨੇ ਸੱਚੇ ਮਨ ਨਾਲ ਗੱਲ ਕੀਤੀ, ਸੱਚੇ ਮਨ ਨਾਲ ਸਾਰਿਆਂ ਨੂੰ ਬੇਨਤੀ ਕੀਤੀ ਤੇ ਰਿਸਪੌਂਸ ਵੀ ਦੂਜੇ ਪਾਸਿਓਂ ਸਾਰੇ ਪਾਸਿਓਂ ਚੰਗਾ ਆ।
ਹੂੰ ਹੂੰ
ਇਸ ਕਰਕੇ ਦੁਬਾਰਾ ਸਾਰੀ ਸ਼ਕਤੀ ਜਿਹੜੀ ਪੰਥ ਦੀ ਉਹ ਇੱਕ ਜਗ੍ਹਾ ਇਕੱਤਰ ਹੋਈ ਹੈ। ਇਹੀ ਜਿਹੜੀ ਹੈ ਕਿ ਇਹ ਵਿਸ਼ਵਾਸ ਜਿੱਤਣਾ, ਇਹਦਾ ਸਿਹਰਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵੀ ਜਾਂਦਾ, ਕਿਉਂਕਿ ਜੇ ਐਫਰਟ ਸਿੰਸੀਅਰ ਨਾ ਹੋਵੇ ਤੇ ਫਿਰ ਰਿਜ਼ਲਟ ਚੰਗੇ ਨਹੀਂ ਆਉਂਦੇ।
ਜੀ।
ਇਸ ਕਰਕੇ ਐਫਰਟ ਸਿੰਸੀਅਰ ਸੀ, ਸੱਚੇ ਮਨੋਂ ਸੀ, ਉਹਦਾ ਰਿਜ਼ਲਟ ਵੀ ਤੁਹਾਡੇ ਸਾਹਮਣੇ ਅੱਛਾ ਹੈ।
ਚੀਮਾ ਜੀ, ਆਖਰੀ ਸਵਾਲ, ਅੱਜ ਬੀਬੀ ਜੀ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਆਗੂ ਨੇ ਜਿਹੜੇ ਉਹ ਘਰ ਵਾਪਸੀ ਕਰ ਰਹੇ ਨੇ? ਕਿਉਂਕਿ ਸੁਣਨ 'ਚ ਇਹ ਆਇਆ ਹੈਗਾ ਕਿ ਢੀਂਡਸਾ ਸਾਹਿਬ ਦੇ ਨਾਲ ਜਿੰਨੇ ਵੀ ਹੋਰ ਪੰਥਕ ਧਿਰਾਂ ਸੀਗੀਆਂ ਉਹ ਵੀ ਅੱਜ ਸ਼ਾਮਲ ਹੋ ਰਹੀਆਂ ਨੇ। ਹੋਰ ਕਿਹੜੇ ਕਿਹੜੇ ਨੇ ਜਿਹੜੇ ਪੰਥਕ ਨੁਮਾਇੰਦੇ ਨੇ ਜਿਹੜੇ ਅੱਜ ਸ਼ਾਮਲ ਹੋ ਰਹੇ ਨੇ?
ਮੇਰੇ ਖਿਆਲ ਹੁਣ ਘੰਟਾ ਡੇਢ ਰਹਿ ਗਿਆ ਤੇ ਤੁਹਾਡੇ ਸਾਹਮਣੇ ਆਪੇ ਆ ਜਾਣੇ ਆ, ਕਿਉਂਕਿ ਸਾਰੇ ਹੀ ਹੁਣ ਚਾਹੁੰਦੇ ਜਿਹੜਾ ਵੀ ਕੋਈ ਸਾਡਾ ਪੁਰਾਣਾ ਸਾਥੀ ਕਿਸੇ ਤਰੀਕੇ ਘਰ ਬੈਠਾ ਸੀ, ਉਹ ਹਰ ਇੱਕ ਮਹਿਸੂਸ ਕਰ ਰਿਹਾ ਕਿ ਨਹੀਂ, ਇਸ ਵੇਲੇ ਜੋ ਪੰਜਾਬ ਦੇ ਹਾਲਾਤ ਹੋ ਗਏ ਆ, ਜਿਸ ਤਰੀਕੇ ਸਰਕਾਰ ਸੂਬੇ ਦੀ ਜਿਹੜੀ ਆ ਉਹ ਕੰਮ ਕਰ ਰਹੀ ਆ, ਔਰ ਜਿਸ ਤਰੀਕੇ ਉਜਾੜਾ ਪੰਜਾਬ ਦਾ ਹੋ ਰਿਹਾ, ਪੰਜਾਬ ਨੂੰ ਜਿਹੜੇ ਬਾਹਰੋਂ ਕੰਟਰੋਲ ਕੀਤਾ ਜਾ ਰਿਹਾ ਅਰਵਿੰਦ ਕੇਜਰੀਵਾਲ ਵੱਲੋਂ, ਪੰਜਾਬ ਨੂੰ ਬਚਾਉਣ ਵਾਸਤੇ, ਪੰਥ ਨੂੰ ਬਚਾਉਣ ਵਾਸਤੇ ਜਿਵੇਂ ਗੁਰੂ ਘਰਾਂ ਦੇ ਵਿੱਚ ਪੁਲਿਸ ਵੜ ਰਹੀ ਹੈ, ਜਿਵੇਂ ਦਰਬਾਰ ਸਾਹਿਬ ਦੇ ਜਿਹੜੇ ਆ ਉੱਥੇ ਗੁਰਬਾਣੀ ਦੇ ਪ੍ਰਸਾਰਣ ਦੇ ਉੱਤੇ ਕਾਨੂੰਨ ਬਣਾਏ ਜਾ ਰਹੇ ਆ, ਇਹ ਚੀਜ਼ਾਂ ਕਦੀ ਲੋਕਾਂ ਨੇ ਸੋਚੀਆਂ ਨਹੀਂ ਸੀ।
ਜੀ, ਹੂੰ ਹੂੰ
ਇਸ ਕਰਕੇ SVL ਦੇ ਉੱਤੇ ਗਦਾਰੀ ਹੁੰਦੀ ਹੈ, ਚੰਡੀਗੜ੍ਹ ਦੇ ਇਸ਼ੂ ਦੇ ਉੱਤੇ ਗਦਾਰੀ ਹੁੰਦੀ ਹੈ, ਤੇ ਹੁਣ ਜਨਤਾ ਨੂੰ ਲੱਗਿਆ ਕਿ ਨਹੀਂ, ਵੱਡਾ ਹਮਲਾ ਮਾਰਨ ਦੀ ਲੋੜ ਆ, ਛੋਟੇ-ਮੋਟੇ ਮਤਭੇਦ ਭੁਲਾਉਣ ਦੀ ਲੋੜ ਆ। ਇਸ ਕਰਕੇ ਸਾਰੇ ਹੌਲੀ-ਹੌਲੀ ਕਾਫਲਾ ਬਹੁਤ ਵੱਡਾ ਹੋ ਰਿਹਾ।
ਇੱਕ ਹਮਲਾ ਹੋਰ ਵੀ ਮਾਰਿਆ ਜਾਏਗਾ ਜੀ, ਬੀਜੇਪੀ ਨਾਲ ਅਲਾਈਅੰਸ ਦਾ ਕੁਝ ਵਿਚਾਰ ਚਰਚਾ ਚੱਲ ਰਹੀ ਹੈ, ਕਿਉਂਕਿ ਇੱਕ ਪਾਸੇ ਇੰਡੀਆ ਅਲਾਈਅੰਸ ਜਿਹੜਾ ਹੈ ਉਹ ਹੋ ਚੁੱਕਾ ਹੈ, ਤਾਂ ਉਹਨਾਂ ਦਾ ਇਹ ਕਹਿਣਾ ਹੈ, ਜੇਕਰ ਅਸੀਂ ਆਮ ਆਦਮੀ ਪਾਰਟੀ ਨੂੰ ਜਾਂ ਕਾਂਗਰਸ ਨੂੰ ਸਵਾਲ ਕਰਦੇ ਹਾਂ, ਉਹਨਾਂ ਦਾ ਇਹ ਕਹਿਣਾ ਕਿ ਅਸੀਂ ਦੇਸ਼ ਨੂੰ ਬਚਾਉਣ ਵਾਸਤੇ ਕੀਤਾ ਹੈ, ਮੋਦੀ ਸਾਹਿਬ ਦੀ ਗਵਰਨਮੈਂਟ ਨੂੰ ਲਾਹੁਣ ਵਾਸਤੇ ਅਸੀਂ ਇਹ ਕੀਤਾ ਹੈ, ਦੇਸ਼ ਦੇ ਹਿੱਤ ਵਿੱਚ ਫੈਸਲਾ ਕੀਤਾ ਹੈ। ਤੁਸੀਂ ਵੀ ਪੰਜਾਬ ਦੇ ਹਿੱਤ ਵਿੱਚ, ਜੇਕਰ ਪੰਜਾਬ ਦੇ ਹਿੱਤ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਇਹ ਫੈਸਲਾ ਕਰ ਸਕਦੇ ਹੋ, ਕਿਉਂਕਿ ਛੱਡਿਆ ਅਕਾਲੀ ਦਲ ਨੇ ਸੀਗਾ 9 ਮਾਸ ਦਾ ਰਿਸ਼ਤਾ, ਕੀ ਦੁਬਾਰਾ ਅਲਾਈਅੰਸ ਹੋ ਸਕਦਾ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ?
ਨਹੀਂ, ਪਹਿਲਾਂ ਤਾਂ ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਦੋਨਾਂ ਨੂੰ ਪੁੱਛੋ, ਇਹਨਾਂ ਦੇ ਜਿਹੜੇ ਲੀਡਰ ਨੇ, ਕਿ ਜੇ ਉਹਨਾਂ ਨੇ ਏਡਾ ਵੱਡਾ ਦੇਸ਼ ਹਿੱਤ ਦੇ ਵਿੱਚ ਫੈਸਲਾ ਹੋਇਆ ਤੇ ਇਹ ਦੇਸ਼ ਵਿਰੋਧੀ ਕਿਉਂ ਹੋਏ ਫਿਰ? ਇੱਥੇ ਕਿਉਂ ਨਹੀਂ ਇਹਨਾਂ ਨੇ ਕੀਤਾ? ਇਹ ਫਿਰ ਦੇਸ਼ ਦੇ ਹਿੱਤ 'ਚ ਨਹੀਂ ਹੈ? ਇਸ ਗੱਲ ਦਾ ਜਵਾਬ ਭਗਵੰਤ ਮਾਨ ਜੀ ਨੂੰ ਵੀ ਦੇਣਾ ਪੈਣਾ ਤੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਤੇ ਲੀਡਰ ਆਫ the opposition ਨੇ ਉਹਨਾਂ ਨੂੰ ਵੀ ਦੇਣਾ ਪੈਣਾ ਕਿ ਜੇ ਨੈਸ਼ਨਲ ਲੈਵਲ ਤੇ ਤੁਸੀਂ ਕਹਿੰਦੇ ਹੋ ਕਿ ਇਹ ਜਿਹੜਾ ਕੰਮ ਹੋਇਆ ਦੇਸ਼ ਹਿੱਤ ਦੇ ਵਿੱਚ ਹੈ, ਤੇ ਕੀ ਪੰਜਾਬ ਦੇ ਉਹਨਾਂ ਦੇ ਲੀਡਰ ਉਹ ਦੇਸ਼ ਹਿੱਤ ਦੇ ਵਿੱਚ ਕਿਸੇ ਕੰਮ ਦੇ ਉੱਤੇ ਸਹਿਮਤ ਕਿਉਂ ਨਹੀਂ ਹੈ?
ਸਹਿਮਤ
ਉਹਨਾਂ ਨੂੰ ਕਨਵਿੰਸ ਕਿਉਂ ਨਹੀਂ ਕਰ ਪਾਏ? ਕਿਉਂਕਿ ਪਤਾ ਹੈ ਸਾਰਿਆਂ ਨੂੰ ਕਿ ਇਹ ਕਰਪਸ਼ਨ ਤੋਂ ਜਿਹੜੇ ਉਹਨਾਂ ਦੇ ਅਗੇਂਸਟ ਕੇਸ ਬਣੇ ਆ, CBI ED ਦੀਆਂ ਇਨਕੁਆਇਰੀਆਂ ਚੱਲ ਰਹੀਆਂ, ਜਿਸ 'ਚ ਕੇਜਰੀਵਾਲ ਖੁਦ ਸੰਮਣ ਤੋਂ ਡਰਦਾ ਵਾਰ-ਵਾਰ ਭੱਜ ਕੇ ਪੰਜਾਬ ਆ ਜਾਂਦਾ। ਇਹ ਆਪਣੇ ਆਪ ਨੂੰ ਬਚਾਉਣ ਦਾ ਜਿਹੜਾ ਇਹਨਾਂ ਦਾ ਗਠਬੰਧਨ, ਸਿਧਾਂਤਕ ਸਾਂਝ ਕੋਈ ਨਹੀਂ ਹੈ। ਅੱਜ ਜੋ ਕੁਝ ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਦੇ ਨਾਲ ਚੱਲ ਰਿਹਾ, ਕੀ ਇਹ ਦੇਸ਼ ਹਿੱਤ ਵਿੱਚ ਹੈ ਕਿ ਪੰਜਾਬ ਦੇ ਹਿੱਤ ਦੇ ਵਿੱਚ ਹੈ?
ਚੱਲਿਆ।
ਇਸ ਕਰਕੇ ਤਾਂ ਗੱਲਾਂ ਹੁੰਦੀਆਂ ਕਰਨ ਵਾਸਤੇ। ਜੇ ਇਹ ਇਹਨਾਂ ਦੇ ਵਿੱਚ ਕੋਈ ਮਾੜੀ ਮੋਟੀ ਵੀ ਲੋਕਾਂ ਦਾ ਦਰਦ ਹੁੰਦਾ ਤਾਂ ਆ ਵਿਧਾਨ ਸਭਾ ਦੇ ਵਿੱਚ ਜੋ ਕੁਝ ਖਿਲਵਾੜ ਕੀਤਾ ਇਹਨਾਂ ਨੇ ਡੈਮੋਕ੍ਰੇਸੀ ਦੇ ਨਾਲ, ਇਹ ਕਦੇ ਵੀ ਨਾ ਹੁੰਦਾ।
ਪੰਜਾਬ ਦੇ ਹਿੱਤ ਲਈ ਤੁਸੀਂ ਕਰੋਗੇ ਜੀ ਅਲਾਈਅੰਸ? ਹੋ ਸਕਦਾ ਇੱਥੇ ਫੈਸਲਾ ਹੋ ਸਕਦਾ ਕੋਈ?
ਅਸੀਂ ਦੇਖੋ ਗੱਲ ਹੈ, ਜੋ ਕਰਾਂਗੇ ਨਾ ਉਹ ਤੁਹਾਡੇ ਨਾਲ ਸਾਂਝਾ ਵੀ ਕਰਾਂਗੇ ਤੇ ਕਿਉਂ ਕੀਤਾ ਉਹਦਾ ਕਾਰਨ ਵੀ ਦੱਸਾਂਗੇ।
ਇਸ ਵੇਲੇ ਭਾਵਨਾ ਜੋ ਲੋਕਾਂ ਦੀ ਹੈ, ਉਹ ਤੁਸੀਂ ਲੋਕਾਂ ਤੋਂ ਪੁੱਛੋ।
ਜੀ ਬਿਲਕੁਲ।
ਇਸ ਕਰਕੇ ਜੋ ਫੈਸਲਾ ਹੋਏਗਾ, ਕਿਆਸ ਰਾਈਆਂ ਦੇ ਉੱਤੇ ਕਮੈਂਟ ਕਰਨਾ ਮੇਰੇ ਵਾਸਤੇ ਵਾਜਬ ਨਹੀਂ ਹੈ। ਜੋ ਕੁਝ ਹੋਏਗਾ ਤੁਹਾਡੇ ਸਾਹਮਣੇ ਹੋਏਗਾ ਤੇ ਉਹਨੂੰ ਅਸੀਂ ਐਕਸਪਲੇਨ ਵੀ ਕਰਾਂਗੇ ਵੀ ਕਿਉਂ ਹੈ।
ਚੀਮਾ ਸਾਹਿਬ, ਆਖਰੀ ਸਵਾਲ, ਅਪਰੋਚ ਕੀਤਾ ਜਾਏਗਾ ਜਾਂ ਉਹਨਾਂ ਨੂੰ ਅਪੀਲ ਕੋਈ ਸਾਡੇ ਜ਼ੀ ਮੀਡੀਆ ਦੇ ਜ਼ਰੀਏ ਕਰਨਾ ਚਾਹੁੰਦੇ ਹੋ, ਜਿਹੜੇ ਪੁਰਾਣੇ ਅਕਾਲੀ ਲੀਡਰ ਸੀਗੇ ਤੁਹਾਡੇ?
ਇਹ ਰੋਜ਼ ਹੀ ਕਰਦੇ ਅਸੀਂ, ਪ੍ਰਧਾਨ ਸਾਹਿਬ ਆਪ ਰੋਜ਼ ਕਰਦੇ ਆ, ਇੱਕ ਵਾਰੀ ਨਹੀਂ। ਜਿਹੜਾ ਅਕਾਲ ਤਖਤ ਸਾਹਿਬ ਤੇ ਕੀਤਾ ਸੀ, ਉਸ ਤੋਂ ਬਾਅਦ ਕਈ ਵਾਰੀ ਉਹਨਾਂ ਨੇ ਥਾਂ ਥਾਂ ਦੇ ਉੱਤੇ ਕੀਤਾ।
ਕਈ ਵਾਰ।
ਈਵਨ ਬਾਦਲ ਸਾਹਿਬ ਦਾ ਜਿਹੜਾ ਉਧਰ ਬਰਸੀ ਦਾ ਸਮਾਗਮ ਸੀ, ਉੱਥੇ ਫੇਰ ਉਹਨਾਂ ਨੇ ਜਿਹੜੀ ਹੈ ਪੰਥਕ ਏਕਤਾ ਦੇ ਉੱਤੇ ਜ਼ੋਰ ਦਿੱਤਾ। ਇਸ ਕਰਕੇ ਇਹ ਜਿਹੜੀ ਹੈ ਪੰਥ ਦੇ ਭਲੇ ਦੇ ਵਿੱਚ ਹੈ, ਪੰਜਾਬ ਦੇ ਭਲੇ ਦੇ ਵਿੱਚ ਹੈ। ਇਸ ਕਰਕੇ ਜਿੰਨੀ ਵਾਰੀ ਵੀ ਕਿਸੇ ਨੂੰ ਕਹਿਣਾ ਪਵੇ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਜਿਹੜਾ ਕੋਈ ਘਰ ਬੈਠਾ ਉਹਨੂੰ ਕਹਿਣਾ ਚਾਹੀਦਾ ਕਿ ਇਸ ਵੇਲੇ ਵੱਡੇ ਹਿੱਤ ਦੇਖ ਕੇ ਤੇ ਇਕੱਠੇ ਹੋਣਾ ਚਾਹੀਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਦਲਜੀਤ ਸਿੰਘ ਚੀਮਾ। ਤੁਸੀਂ ਦੇਖੋ ਕਿ ਵੱਡਾ ਇਕੱਠ ਜਿਹੜਾ ਹੈ, ਜੇਕਰ ਅਸੀਂ ਇੱਧਰ ਦੀ ਗੱਲ ਕਰੀਏ, ਤੁਸੀਂ ਦੇਖੋ ਕਿ ਮਾਝੇ ਦੇ ਉੱਤੋਂ ਵੀ ਜਿਹੜੀਆਂ ਮਹਿਲਾਵਾਂ ਨੇ, ਮਾਝੇ ਦੇ ਖੇਤਰ ਚੋਂ ਜਿਹੜੀਆਂ ਮਹਿਲਾਵਾਂ ਨੇ, ਉਹ ਸਮਰਥਨ ਦੇਣ ਵਾਸਤੇ ਪਹੁੰਚੀਆਂ ਨੇ ਬੀਬੀ ਜਗੀਰ ਕੌਰ ਹੋਰਾਂ ਨੂੰ, ਕਿਉਂਕਿ ਜੇਕਰ ਅਸੀਂ ਇਸਤਰੀ ਵਿੰਗ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਦੇ ਉੱਤੇ ਇਸਤਰੀ ਵਿੰਗ ਦੇ ਉਹ ਪ੍ਰਧਾਨ ਵੀ ਰਹੇ ਨੇ, ਤਾਂ ਕਈ ਮੁੱਦੇ ਜਿਹੜੇ ਆ ਉਹ ਇਸਤਰੀਆਂ ਨੂੰ ਲੈ ਕੇ ਜਿਹੜੀਆਂ ਕੋਈ ਮੁਸ਼ਕਲਾਂ ਆਉਂਦੀਆਂ ਸੀਗੀਆਂ ਉਹ ਵੀ ਚੁੱਕਦੇ ਰਹੇ ਆ। ਸੋ ਅੱਜ ਬੇਗੋਵਾਲ ਦੇ ਵਿੱਚ ਤਕਰੀਬਨ ਤਕਰੀਬਨ ਅਸੀਂ ਕਹਿ ਲਈਏ 1 ਵਜੇ ਦੇ ਕਰੀਬ ਬੀਬੀ ਜਗੀਰ ਕੌਰ ਹੋਰੀ ਜ਼ੀ ਮੀਡੀਆ ਦੇ ਉੱਤੇ ਆ ਕੇ ਕਹਿ ਚੁੱਕੇ ਨੇ ਕਿ 1 ਵਜੇ ਦੇ ਕਰੀਬ ਉਹ Shiromani Akali Dal ਦੇ ਵਿੱਚ ਵਾਪਸੀ ਕਰ ਰਹੇ ਨੇ। ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਉਹਨਾਂ ਦੀ ਘਰ ਵਾਪਸੀ ਕਰ ਰਹੇ ਨੇ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਬੇਗੋਵਾਲ।
ਸੋ ਜਿੱਥੇ ਬੀਬੀ ਜਗੀਰ ਕੌਰ ਨੇ ਤਮਾਮ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਜ਼ੀ ਮੀਡੀਆ ਦੇ ਨਾਲ ਕੀਤੀਆਂ ਨੇ, ਤਾਂ ਉੱਥੇ ਹੀ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਵੀ ਜਿਹੜਾ ਹੈ ਕਾਫੀ ਹੱਦ ਤੱਕ ਜਿਹੜੀ ਸਥਿਤੀ ਸਪਸ਼ਟ ਕੀਤੀ ਹੈ। ਭਾਵੇਂ ਕਿ ਕੁਝ ਜਿਹੜੇ ਵਰਕਰ ਨੇ ਜਿਹੜੇ ਕਿ ਨਾਰਾਜ਼ ਚੱਲ ਰਹੇ ਸੀ, ਉਹ ਮੁੜ ਤੋਂ ਖੁਦ ਵੀ ਆਉਣਾ ਚਾਹੁੰਦੇ ਨੇ ਅਕਾਲੀ ਦਲ ਦੇ ਵਿੱਚ ਤੇ ਨਾਲ ਹੀ ਪਾਰਟੀ ਵੀ ਉਹਨਾਂ ਨੂੰ ਜੁਆਇਨ ਜ਼ਰੂਰ ਕਰਵਾਉਣਾ ਚਾਹੁੰਦੀ ਹੈ। ਲੇਕਿਨ ਹੁਣ ਸਭ ਤੋਂ ਅਹਿਮ ਚੀਜ਼ ਦੇਖਣ ਵਾਲੀ ਇਹ ਹੈ ਕਿ ਵਾਕਈ ਇਹਨਾਂ ਦੇ ਵਾਪਸ ਆਉਣ ਦੇ ਨਾਲ ਮਜ਼ਬੂਤੀ ਮਿਲੇਗੀ ਕਿ ਵਾਕਈ Shiromani Akali Dal ਦੀ ਜਿਹੜੀ ਸਾਖ ਫਿਲਹਾਲ ਦੀ ਘੜੀ ਜਿਹੜੀ ਹੈ ਬਣੀ ਸੀ, ਭਾਵੇਂ 2017 ਚ ਗੱਲ ਕਰ ਲਈਏ, ਭਾਵੇਂ 2022 ਦੇ ਵਿੱਚ ਗੱਲਬਾਤ ਕਰ ਲਈਏ, ਕਿ ਉਸ ਹਿਸਾਬ ਦੇ ਨਾਲ ਨਹੀਂ ਰਹੇਗੀ। ਇਸ ਤੋਂ ਬਾਅਦ ਥੋੜ੍ਹੀਆਂ ਤਬਦੀਲੀਆਂ ਦੇਖਣ ਨੂੰ ਮਿਲਣਗੀਆਂ ਜਾਂ ਫਿਰ 2007 ਵਾਲੀ Shiromani Akali Dal ਹੋਏਗੀ, 2012 ਵਾਲੀ Shiromani Akali Dal ਹੋਏਗੀ। ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੀਜ਼ ਦੇਖਣ ਨੂੰ ਮਿਲ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ।